Sardarni Voice two point five YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਠਾਣੇਦਾਰੀ। ਇੱਕ ਸਿਪਾਹੀ ਸਾਡੇ ਅੱਗੇ ਸੀ ਤੇ ਇੱਕ ਪਿੱਛੇ। ਹੱਥ ਵਿੱਚ ਸੀ ਹੰਟਰ। ਪੱਗ ਦਾ ਤੁਰਲਾ ਅਸਮਾਨ ਨੂੰ ਸੈਂਤਾ ਮਾਰਦਾ ਸੀ। ਹੱਟੀਆਂ ਵਾਲੇ ਲੋਕ ਤੇ ਬਾਜ਼ਾਰਾਂ ਵਿੱਚ ਤੁਰੇ ਜਾਂਦੇ ਰਾਹੀ ਝੁਕ-ਝੁਕ ਕੇ ਤੇ ਉੱਠ-ਉੱਠ ਕੇ ਸਾਡਾ ਅਦਬ ਕਰਦੇ ਸਨ, ਕਿਉਂਕਿ ਅਸੀਂ ਠਾਣੇਦਾਰ ਸਾਂ। ਉਵੇਂ ਹੀ ਇੱਕ ਪਾਸਿਓਂ ਚੀਕ-ਚਿਹਾੜੇ ਜਿਹੇ ਦੀ ਆਵਾਜ਼ ਆਈ। ਅਸਾਂ ਨਜ਼ਰ ਚੁੱਕ ਕੇ ਦੇਖਿਆ ਤਾਂ ਇੱਕ ਗਲੀ ਵਿੱਚ ਲੋਕਾਂ ਦੀ ਭੀੜ ਲੱਗੀ ਹੋਈ ਸੀ। ਅਸੀਂ ਸਿਪਾਹੀ ਨੂੰ ਸੈਨਤ ਕੀਤੀ। ਉਸ ਨੇ ਦੋ ਹੰਟਰ ਏਧਰ, ਦੋ ਧੱਕੇ ਏਧਰ ਮਾਰੇ ਤੇ ਸਾਡੇ ਲਈ ਰਸਤਾ ਸਫ਼ਨ-ਸਵਾਂ ਕਰ ਦਿੱਤਾ। ਲੋਕ ਕਹਿਣ ਲੱਗ ਪਏ, "ਲਓ ਠਾਣੇਦਾਰ ਸਾਹਬ ਆ ਗਏ, ਹਟ ਜਾਓ, ਠਾਣੇਦਾਰ ਜੀ ਆ ਗਏ।" ਇੱਕ ਆਦਮੀ ਨੇ ਸਾਨੂੰ ਵੇਂਹਦਿਆਂ ਹੀ ਡਾਢਾ ਮਾਰ ਕੇ ਕਿਹਾ, "ਠਾਣੇਦਾਰ ਜੀ, ਵੇਖੋ, ਕਿਸੇ ਨੇ ਆਪਣਾ ਕੁੱਤਾ ਖੁੱਲ੍ਹਾ ਛੱਡਿਆ ਹੋਇਆ ਏ। ਮੈਨੂੰ ਇਹਨੇ ਚੱਕ ਮਾਰ ਕੇ ਲਹੂ ਕੱਢ ਦਿੱਤਾ, ਕੋਟ-ਪੈਂਟ ਪਾੜ ਦਿੱਤਾ ਤੇ ਪਜਾਮਾ ਲੀਰਾਂ-ਲੀਰ ਕਰ ਦਿੱਤਾ ਹੈ। ਮੈਂ ਗ਼ਰੀਬ ਆਦਮੀ ਹਾਂ, ਰੱਬ ਦਾ ਵਾਸਤਾ, ਮੇਰਾ ਨਿਆਂ ਕਰੋ।" ਸਾਡੀ ਵੀ ਉਸ ਵੇਲੇ ਇਨਸਾਫ਼ ਕਰਨ ਦੀ ਰਗ ਭੜਕ ਉੱਠੀ ਤੇ ਸਿਪਾਹੀ ਨੂੰ ਸੈਨਤ ਕਰਕੇ ਕਿਹਾ, "ਫ਼ਜ਼ਲਦੀਨਾ, ਇਸ ਕੁੱਤੇ ਨੂੰ ਫੜ ਕੇ ਜਕੜ ਲੈ ਤੇ ਠਾਣੇ ਲੈ ਚੱਲ। ਬੇਵਕੂਫ਼ ਲੋਕ ਜ਼ਰਾ ਅਕਲ ਨਹੀਂ ਕਰਦੇ। ਪਿਓ ਵਾਲੇ ਕੁੱਤੇ ਤਾਂ ਰੱਖ ਲੈਂਦੇ ਨੇ, ਪਰ ਉਹਨਾਂ ਨੂੰ ਸੰਭਾਲ ਕੇ ਨਹੀਂ ਬੱਧਾ ਜਾਂਦਾ। ਜਿਸਦਾ ਇਹ ਕੁੱਤਾ ਹੈ, ਮੈਂ ਉਸਨੂੰ ਹਰਗਿਜ਼, ਹਰਗਿਜ਼ ਨਹੀਂ ਛੱਡਣਾ। ਉਸਦਾ ਚਲਾਨ ਕੀਤਾ ਜਾਵੇਗਾ। ਮੈਂ ਉਸਨੂੰ ਅਦਾਲਤ ਤੋਂ ਸਜ਼ਾ ਨਾ ਦਿਵਾਵਾਂ ਤਾਂ ਮੈਨੂੰ ਠਾਣੇਦਾਰ ਨਾ ਕਹਿਣਾ। ਤੇ ਹਾਂ ਭਾਈ, ਤੇਰਾ ਜੋ ਨੁਕਸਾਨ ਇਸਨੇ ਕੀਤਾ ਹੈ, ਉਸਦਾ ਹਰਜਾਨਾ ਵੀ ਪੂਰਾ ਦਿਵਾਵਾਂਗੇ ਤੇ ਇਸ ਕੁੱਤੇ ਨੂੰ ਗੋਲੀ ਮਾਰ ਦਿਆਂਗੇ। ਕਿਉਂ ਬਈ ਲੋਕੋ, ਕਿਸੇ ਨੂੰ ਕੁਝ ਪਤਾ ਹੈ ਇਹ ਕੁੱਤਾ ਕੀਹਦਾ ਹੈ?" ਸਾਡਾ ਦਿਲ ਬੜਾ ਖੁਸ਼ ਸੀ ਕਿ ਸ਼ੁਕਰ ਹੈ ਕੋਈ ਬਹਾਨਾ ਦੋ-ਚਹੁੰ ਭਲੇ-ਮਾਣਸਾਂ ਨੂੰ ਠਾਣੇ ਬੁਲਾ ਕੇ ਝਾੜ-ਪਾੜ ਕਰਨ ਦਾ ਹੱਥ ਲੱਗਾ। ਉਸੇ ਵੇਲੇ ਕਿਸੇ ਨੇ ਭੀੜ 'ਚੋਂ ਕਿਹਾ, "ਜੀ, ਮੇਰਾ ਖ਼ਿਆਲ ਹੈ ਕਿ ਇਹ ਕੁੱਤਾ ਡਿਪਟੀ ਕਮਿਸ਼ਨਰ ਸਾਹਬ ਦਾ ਹੈ।" ਅਸੀਂ ਇੱਕਦਮ ਤ੍ਰਭਕ ਉੱਠੇ। "ਓਏ ਫ਼ਜ਼ਲਦੀਨਾ, ਦੇਖੀਂ ਕਿਤੇ ਇਹਦਾ ਗਲਾ ਨਾ ਘੁੱਟ ਦੇਈਂ, ਹੈਂ, ਇਹ ਕੁੱਤਾ ਡਿਪਟੀ ਕਮਿਸ਼ਨਰ ਸਾਹਬ ਦਾ ਹੈ। ਲੋਕ ਵੀ ਕਿੱਡੇ ਪਾਗਲ ਨੇ, ਹਾਕਮਾਂ ਦੇ ਕੁੱਤਿਆਂ ਨਾਲ ਛੇੜਛਾੜ ਕਰਦੇ ਰਹਿੰਦੇ ਨੇ।" ਦੂਜੇ ਸਿਪਾਹੀ ਨੂੰ, "ਓਏ ਜੈ ਚੰਦਾ, ਇਸ ਆਦਮੀ ਨੂੰ ਗ੍ਰਿਫ਼ਤਾਰ ਕਰ ਲੈ, ਜੋ ਕਹਿੰਦਾ ਏ ਕਿ ਮੈਨੂੰ ਕੁੱਤੇ ਨੇ ਵੱਢਿਆ ਏ। ਇਸ ਬੇਈਮਾਨ ਨੇ ਜ਼ਰੂਰ ਕੁੱਤੇ ਨੂੰ ਸੋਟੀ ਮਾਰੀ ਹੋਣੀ ਐ। ਇਸ ਨੂੰ ਲੈ ਚੱਲ ਹਵਾਲਾਤ। ਇਸਦਾ ਚਲਾਨ ਮੁਰੱਤਬ ਕਰਕੇ ਅਦਾਲਤ ਵਿੱਚ ਪੇਸ਼ ਕਰਾਂਗੇ ਤੇ ਮਜ਼ਾ ਚਖਾਵਾਂਗੇ ਬੇਜ਼ੁਬਾਨ ਜਾਨਵਰਾਂ ਨੂੰ ਕਿੱਦਾਂ ਮਾਰੀਦਾ ਏ।" ਉਹ ਆਦਮੀ ਵਿਚਾਰਾ ਕੰਬਣ ਤੇ ਬਿਲਬਿਲਾਉਣ ਲੱਗ ਪਿਆ। ਪਾਸੇ ਇੱਕ ਆਦਮੀ ਬੋਲ ਉੱਠਿਆ, "ਹਜ਼ੂਰ, ਮੈਂ ਤਾਂ ਸਮਝਦਾ ਹਾਂ ਕਿ ਇਹ ਕੁੱਤਾ ਡਿਪਟੀ ਕਮਿਸ਼ਨਰ ਸਾਹਬ ਦਾ ਨਹੀਂ, ਉਹਨਾਂ ਦੇ ਕੁੱਤੇ ਤਾਂ ਪਨੀਅਰ ਨੇ। ਇਹ ਕੁੱਤਾ ਤਾਂ ਕਿਸੇ ਸ਼ਹਿਰੀ ਵਪਾਰੀ ਦਾ ਹੈ।" ਅਸੀਂ ਫ਼ੌਰਨ ਸੁਚੇਤ ਹੋ ਗਏ ਤੇ ਕਿਹਾ, "ਬੇਸ਼ੱਕ, ਇਹ ਕੁੱਤਾ ਡੀ ਸੀ ਸਾਹਿਬ ਦਾ ਨਹੀਂ ਹੋ ਸਕਦਾ, ਹਰਗਿਜ਼ ਨਹੀਂ। ਫ਼ਜ਼ਲਦੀਨਾ, ਦੇਖੀਂ ਕੁੱਤੇ ਨੂੰ ਨਾ ਛੱਡੀਂ, ਇਸਦੇ ਮਾਲਕ ਨੂੰ ਹੱਥਕੜੀ ਨਾ ਲਾਈਂ ਤਾਂ ਕਹਿਣਾ।" ਤੇ ਉਹ ਭਾਊ ਕੁੱਤੇ ਵੱਢਿਆ, ਤੂੰ ਫ਼ਿਕਰ ਨਾ ਕਰ, ਤੇਰਾ ਹਰਜਾ ਪੂਰਾ ਮਿਲੂ। ਉਸੇ ਵੇਲੇ ਜੈ ਚੰਦ ਉੱਠਿਆ।
ਹਜ਼ੂਰ ਜੀ, ਮੈਂ ਤਾਂ ਇਹ ਕੁੱਤਾ ਇੱਕ ਵਾਰੀ ਕਪਤਾਨ ਸਾਹਬ ਦੇ ਨਾਲ ਵੇਖਿਆ ਸੀ। ਅਸੀਂ ਇੱਕਦਮ ਘਾਬਰ ਗਏ। "ਹੈਂ, ਕਪਤਾਨ ਸਾਹਬ ਦੇ ਨਾਲ? ਓਏ ਫ਼ਜ਼ਲਦੀਨਾ, ਲਿਆਈਂ ਉਹ ਸਾਹਮਣੇ ਹੱਟੀਓਂ ਇੱਕ ਵਧੀਆ ਜਿਹਾ ਪਟਾ ਲਿਆ ਕੇ ਇਹਨੂੰ ਪਾ, ਤੇ ਜੈ ਚੰਦਾ, ਤੂੰ ਇਹਦੇ ਵਾਸਤੇ ਨੱਥੂ ਹਲਵਾਈ ਪਾਸੋਂ ਬਾਟੀ ਦੁੱਧ ਦੀ ਭਰਾ ਲਿਆ। ਉਹ ਕਪਤਾਨ ਸਾਹਬ ਦੇ ਕੁੱਤੇ ਨੂੰ ਛੇੜਦੇ ਫਿਰਦੇ ਨੇ, ਮਜ਼ਾ ਨਾ ਚਖਾਇਆ ਤਾਂ ਠਾਣੇਦਾਰ ਕਾਹਦਾ ਹੋਇਆ। ਓਏ ਮੈਂ ਤਾਂ ਇਸ ਨੂੰ ਹੁਣੇ ਕਪਤਾਨ ਸਾਹਬ ਪਾਸ ਲੈ ਜਾਵਾਂਗਾ ਤੇ ਨਾਲੇ ਉਸ ਬੇਈਮਾਨ ਨੂੰ ਲਾ ਕੇ ਹੱਥਕੜੀ, ਲੁੱਚਾ ਕਿਤੋਂ ਦਾ, ਕਹਿੰਦਾ ਏ ਮੈਨੂੰ ਕੁੱਤੇ ਨੇ ਵੱਢਿਆ ਏ। ਚੋਰ ਨਾ ਹੋਵੇ ਤਾਂ, ਆਪ ਕਪਤਾਨ ਸਾਹਬ ਦਾ ਕੁੱਤਾ ਚੁਰਾ ਲਿਆਇਆ ਏ। ਬੱਚੂ ਦੋ ਸਾਲ ਕੈਦ ਨਾ ਕਰਾਵਾਂ ਤਾਂ। ਦਿਲੋਂ ਅਸੀਂ ਬੜੇ ਖੁਸ਼ ਸਾਂ ਕਿ ਹੁਣ ਕਪਤਾਨ ਸਾਹਿਬ ਸਾਡਾ ਸ਼ੁਕਰੀਆ ਅਦਾ ਕਰਨਗੇ। ਮੁਮਕਿਨ ਹੈ ਉਹਨਾਂ ਦੀ ਮੇਮ ਦਾ ਇਹ ਪਿਆਰਾ ਕੁੱਤਾ ਹੋਵੇ। ਉਸੇ ਵੇਲੇ ਕਪਤਾਨ ਸਾਹਿਬ ਦਾ ਖਾਨਸਾਮਾ ਉੱਧਰੋਂ ਦੀ ਲੰਘਿਆ। ਅਸੀਂ ਝੱਟ ਆਵਾਜ਼ ਮਾਰੀ ਤੇ ਖ਼ੁਸ਼ਾਮਦ ਨਾਲ ਕਿਹਾ, "ਖ਼ਾਨ ਸਾਹਿਬ, ਜ਼ਰਾ ਦੇਖੋ ਤਾਂ ਸਹੀ, ਅਸੀਂ ਕਪਤਾਨ ਸਾਹਿਬ ਦੇ ਕੁੱਤੇ ਦੀ ਰਾਖੀ ਕਰਦੇ ਮਰ ਗਏ ਆਂ ਤੇ ਤੁਹਾਨੂੰ ਖ਼ਬਰ ਈ ਨਹੀਂ।" ਖਾਨਸਾਮੇ ਨੇ ਕੋਲ ਆ ਕੇ ਕੁੱਤੇ ਨੂੰ ਵੇਖ ਕੇ ਕਿਹਾ, "ਕੌਣ ਕਹਿੰਦਾ ਏ ਕਿ ਇਹ ਕੁੱਤਾ ਕਪਤਾਨ ਸਾਹਿਬ ਦਾ ਏ? ਕਪਤਾਨ ਸਾਹਿਬ ਦੇ ਕੁੱਤੇ ਏਦਾਂ ਅਵਾਰਾ ਨਹੀਂ ਫਿਰਦੇ।" ਸਾਡੀਆਂ ਆਸਾਂ ਉੱਤੇ ਮਾਣੋ ਪਾਣੀ ਫਿਰ ਗਿਆ ਤੇ ਦੰਦੀਆਂ ਕਰੀਚ ਕੇ ਕਿਹਾ, "ਓਏ ਫ਼ਜ਼ਲਦੀਨਾ, ਲੈ ਚੱਲ ਇਸ ਨੂੰ ਥਾਣੇ, ਮੈਂ ਪੂਰਾ ਇਨਸਾਫ਼ ਕਰਵਾਵਾਂਗਾ। ਇਸ ਕੁੱਤੇ ਦੇ ਮਾਲਕ ਨੂੰ ਮਜ਼ਾ ਨਾ ਚਖਾਇਆ ਤਾਂ ਠਾਣੇਦਾਰੀ ਕਰਨੀ ਛੱਡ ਦਿਆਂਗਾ।" ਲੈ ਭਾਈ, ਸਾਡਾ ਇਲਾਕਾ ਨਾ ਹੋਇਆ ਮਖੌਲ ਹੋ ਗਿਆ। ਜਿਹਦਾ ਜੀਅ ਕਰਦਾ ਏ ਕੁੱਤੇ ਛੱਡ ਦਿੰਦਾ ਏ। ਇਸ ਵਿਚਾਰੇ ਗ਼ਰੀਬ ਦਾ ਕੋਟ ਪਾੜ ਸੁੱਟਿਆ ਸੂ। ਫ਼ਜ਼ਲਦੀਨ ਨੇ ਕੁੱਤੇ ਨੂੰ ਘਸੀਟਣਾ ਸ਼ੁਰੂ ਕੀਤਾ ਤੇ ਅਸੀਂ ਵੀ ਉਸ ਮਜ਼ਲੂਮ ਆਦਮੀ ਦੀ ਪਿੱਠ 'ਤੇ ਥਾਪੀ ਮਾਰ ਕੇ ਆਪਣੇ ਇਨਸਾਫ਼ ਦੇ ਗੁਣ ਗਵਾਉਂਦੇ ਹੋਏ ਨਾਲ ਤੁਰ ਪਏ। ਲੋਕਾਂ ਦੀ ਚੋਖੀ ਭੀੜ ਸਾਡੇ ਮਗਰ ਸੀ। ਪਲ ਮਗਰੋਂ ਸਾਹਮਣਿਓਂ ਇੱਕ ਮੋਟਰ ਹੌਲੀ-ਹੌਲੀ ਆਈ। ਅਸੀਂ ਰਾਏ ਬਹਾਦਰ ਲਾਲ ਮੁਰਾਰੀ ਮਨੋਹਰ ਨੂੰ ਪਛਾਣ ਕੇ ਕਿਹਾ, "ਰਾਏ ਸਾਹਿਬ, ਬੰਦਗੀ।" ਉਹਨਾਂ ਪੁੱਛਿਆ, "ਕਿਉਂ ਜੀ, ਕੋਈ ਵਾਰਦਾਤ ਹੋਈ ਏ?" ਅਸੀਂ ਕਿਹਾ, "ਰਾਏ ਸਾਹਿਬ, ਕੀ ਦੱਸੀਏ, ਅਹਿਕਮ ਲੋਕ ਆਪਣੇ ਕੁੱਤੇ ਅਵਾਰਾ ਛੱਡ ਦਿੰਦੇ ਨੇ ਤੇ ਉਹ ਲੋਕਾਂ ਨੂੰ ਵੱਢਦੇ ਫਿਰਦੇ ਨੇ।" ਉਸੇ ਵੇਲੇ ਰਾਏ ਸਾਹਿਬ ਦੇ ਪੁੱਤਰ ਦੀ ਨਜ਼ਰ ਕੁੱਤੇ 'ਤੇ ਪਈ ਤੇ ਉਹ ਚੀਕ ਉੱਠਿਆ, "ਓ, ਇਹ ਤਾਂ ਸਾਡਾ ਡੱਬੂ ਏ, ਡੱਬੂ ਡੱਬੂ, ਪੁੱਚ ਪੁੱਚ ਪੁੱਚ।" ਅਸੀਂ ਹੈਰਾਨ-ਪਰੇਸ਼ਾਨ ਰਹਿ ਗਏ ਤੇ ਝੱਟ-ਪੱਟ ਹੋਸ਼ ਸੰਭਾਲ ਕੇ ਕਿਹਾ, "ਹਲਾ, ਇਹ ਕੁੱਤਾ ਤੁਹਾਡਾ ਏ? ਓਏ ਫ਼ਜ਼ਲਦੀਨਾ, ਕੁੱਤੇ ਨੂੰ ਮੋਟਰ ਵਿੱਚ ਬਿਠਾ ਦੇ।" "ਦੇਖੋ ਨਾ ਰਾਏ ਸਾਹਿਬ, ਅਸੀਂ ਹੋਏ ਤੁਹਾਡੇ ਦਾਸ, ਕਿਸੇ ਹੋਰ ਦੇ ਹੱਥ ਕੁੱਤਾ ਆ ਜਾਂਦਾ ਤਾਂ ਹੁਣ ਤੱਕ ਜ਼ਰੂਰ, ਹੁਣ ਤੱਕ ਜ਼ਰੂਰ, ਖ਼ੈਰ ਏਦਾਂ ਖੁੱਲ੍ਹਾ ਨਾ ਛੱਡਿਆ ਕਰੋ। ਤੇ ਭੱਜ ਜਾ ਓਏ ਭਾਰਿਆ ਨਜਾਕਾ, ਆਖੇ ਕੁੱਤੇ ਨੇ ਵੱਢਿਆ ਏ। ਇਹ ਸ਼ਰੀਫ਼ਾਂ ਦਾ ਸ਼ਰੀਫ਼ ਕੁੱਤਾ ਵਿਚਾਰਾ ਕਿਸੇ ਨੂੰ ਵੱਢਣ ਜੋਗਾ ਏ? ਦੌੜ ਜਾ ਨਹੀਂ ਤਾਂ। ਰਾਏ ਬਹਾਦਰ ਹੋਣਾਂ ਨੇ ਸਾਡਾ ਧੰਨਵਾਦ ਕੀਤਾ ਤੇ ਅਸੀਂ ਹੰਟਰ ਹਿਲਾਉਂਦੇ ਹੋਏ ਲੈਫ਼ਟ ਰਾਈਟ, ਲੈਫ਼ਟ ਰਾਈਟ, ਕੁਇਕ ਮਾਰਚ ਹੋ ਗਏ। Thank you. Please like, share and subscribe.